ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਹੋਏ ਹਾਂ ਜੀ ਮੋਤੀ ਬਾਗ ਗੁਰਦੁਆਰਾ ਸਾਹਿਬ ਪਟਿਆਲਾ। ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ, ਗੁਰੂ ਤੇਗ ਬਹਾਦਰ ਜੀ ਦੇ। ਇੱਧਰ ਆ ਗਿਆ ਜੋੜਾ ਘਰ। ਚੱਲੇ ਹਾਂ ਆਪਾਂ ਜੋੜਾ ਜਮ੍ਹਾਂ ਕਰਾਉਣ। ਲੋ ਜੀ, ਜੋੜਾ ਆਪਾਂ ਜਮ੍ਹਾਂ ਕਰਾਤਾ। ਨੰਬਰ ਮਿਲ ਗਿਆ ਆਪਾਂ ਨੂੰ ਟੋਕਨ, ਟੋਕਨ ਦਾ ਨੰਬਰ ਹੈਗਾ 22। ਲੋ ਜੀ, ਹੁਣ ਆਪਾਂ ਅੰਦਰ ਚੱਲੇ ਹਾਂ ਦਰਬਾਰ ਸਾਹਿਬ ਮੱਥਾ ਟੇਕਣ। ਤੇਗ ਬਹਾਦਰ ਸਿਮਰਿਆ ਕਰ ਨੌ ਨਿਧਿ ਆਵੈ ਧਾਇ, ਸਭ ਥਾਈਂ ਜੀ ਹੋਏ ਸਹਾਇ। ਵਾਹਿਗੁਰੂ। ਘੁੰਮਣ ਨਿਕਲਣ ਲੱਗਾ ਜੀ। ਲੋ ਜੀ, ਬਾਬਾ ਜੀ ਕੀਰਤਨ ਦੀ ਆਰੰਭਤਾ ਲੱਗੇ ਨੇ ਕਰਨ। ਕੀਰਤਨ ਸਟਾਰਟ ਹੋਣ ਲੱਗਾ ਜੀ। ਆ ਗਿਆ ਜੀ ਲੰਗਰ ਹਾਲ ਜੀ ਮੋਤੀ ਬਾਗ ਦਾ। ਬਾਬਾ ਜੀ ਦੀ ਫੋਟੋ ਲੱਗੀ ਹੈ ਲੰਗਰ ਹਾਲ 'ਚ। ਲਓ ਜੀ, ਲੰਗਰ ਛਕ ਕੇ ਆਪਾਂ ਆ ਗਏ ਬਾਹਰ। ਹੁਣ ਆਪਾਂ ਚਾਲੇ ਪਾਉਣੇ ਆ ਘਰਾਂ ਨੂੰ, ਜੋੜਾ ਘਰ ਤੇ ਚੱਲੇ ਆ ਜੋੜੇ ਕਢਾਉਣ। ਤੇ ਹੁਣ ਆਪਾਂ ਤੁਹਾਨੂੰ ਮਿਲਾਂਗੇ ਕਿਸੇ ਅਗਲੀ ਵੀਡੀਓ 'ਚ। ਤਦ ਲਈ ਧੰਨਵਾਦ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।